ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ 2 ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ 25 ਤੋਂ 30% ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ 26 ਮਈ ਸੋਮਵਾਰ ਤੋਂ 7 ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ? ਹਿੱਸਾ ਬਣੋ ਇਸ ਸਰਜਰੀ ਕੈਂਪ ਦਾ ਤੇ ਬਿਮਾਰੀਆਂ ਤੋਂ ਪਾਓ ਛੁਟਕਾਰਾ ਬਹੁਤ ਹੀ ਘੱਟ ਖਰਚੇ ਦੇ ਵਿੱਚ। SANDHU HOSPITAL, Chandigarh Road, Nawanshahr.